ਹੋਸਟਲ ਹੋਸਟਲ ਬੰਗਾ ਵੀ ਨਹੀਂ ਹੈਗਾ। ਗੜ੍ਹਸ਼ੰਕਰ ਹੈਗਾ, ਪਰ ਉੱਥੇ ਵੀ ਇੰਨੇ ਕਮਰੇ ਨਹੀਂ ਹੋਣੇ, ਤਿੰਨ ਚਾਰ ਕਮਰੇ ਹੋਣੇ ਆ। ਮੈਨੂੰ ਨਹੀਂ ਲੱਗਦਾ ਬਈ। ਤੈਨੂੰ ਮੈਂ ਨੰਬਰ ਭੇਜਦਾ ਜ਼ਿਲ੍ਹਾ ਪ੍ਰਧਾਨ ਦਾ ਜਿਹਨੇ ਕੀਤਾ ਆ ਭਾਈ, ਉਹਨੂੰ ਮੇਰਾ ਨਾਂ ਲੈ ਕੇ ਗੱਲ ਕਰ ਲਵੇ ਭਾਈ ਕਦੋਂ ਆਉਂਦੇ ਆ। ਤੇ ਕਮਰੇ ਉਹਨੂੰ ਕਹੀ ਨੌ ਦਸ ਆ, ਮੈਂ ਕਿਹਾ ਸਾਰੇ ਕਰ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਕੀ ਹੈ।
ਸੁਣਾ ਸੁਣਾ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਤੀਹ ਅਪ੍ਰੈਲ, ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਚਾਹ ਦੇ ਲੰਗਰ ਛਕ ਕੇ ਤੁਰੰਤ ਪੰਡਾਲ ਦੇ ਵਿੱਚ ਪਹੁੰਚ ਕੇ ਪੰਡਾਲ ਦੀ ਸ਼ੋਭਾ ਨੂੰ ਵਧਾਈਏ ਤਾਂ ਕਿ ਅੱਜ ਦੀ
ਔਰ ਨਵਜੋਤ ਸਿੰਘ ਗਿੱਲ ਜੀ, ਚੇਅਰਪਰਸਨ ਜੈਨਕੋ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਉਹ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਔਰ ਹਲਕਾ ਫਗਵਾੜਾ ਦੀਆਂ ਮਹਾਨ ਸ਼ਖਸੀਅਤਾਂ, ਸਮਾਜ ਸੇਵੀ ਲੋਕ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੇ ਲਈ। ਔਰ
ਤੌਰ ਤੇ ਇੱਥੇ ਆਇਆਂ ਦਾ ਸਾਰਿਆਂ ਦਾ ਅ, ਸਵਾਗਤ ਕਰਦੀ ਹਾਂ, ਧੰਨਵਾਦ ਵੀ ਕਰਦੀ ਹਾਂ। ਡਾਕਟਰ ਸੁੱਖੀ ਬੰਗ- ਅ, ਬੰਗਾ ਤੋਂ ਆਏ ਸੀ ਸਾਡੇ ਵਧਾਈ। ਅ, ਹੁਣ ਅਗਲੀ ਕਾਰਵਾਈ ਲਈ
ਦੇ ਚੇਅਰਮੈਨ ਔਰ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਪਾਵਲਾ ਜੀ, ਉਹ ਤੁਹਾਡੇ ਨਾਲ ਦੋ ਸ਼ਬਦ ਜਿਹੜੇ ਮੁਖਾਤਬ ਹੋਣਗੇ। ਚੇਅਰਮੈਨ ਗੁਰਵਿੰਦਰ ਸਿੰਘ ਪਾਵਲਾ ਜੀ।
ਪਾਰਟੀ ਨੇ ਬਹੁਤ ਵੱਡਾ ਮਾਣ ਦਿੱਤਾ। ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮਾਣਯੋਗ ਇੰਪਰੂਵਮੈਂਟ ਟਰਸਟ ਦਾ ਜਿਹੜਾ ਉਹਨਾਂ ਨੂੰ ਚੇਅਰਮੈਨ ਬਣਾਇਆ ਔਰ ਬਹੁਤ ਖੁਸ਼ੀ ਦੀ ਗੱਲ ਆ, ਉਹਨਾਂ ਨੇ ਕਾਫੀ ਸਮੇਂ ਤੋਂ ਪਾਰਟੀ ਲਈ ਬਹੁਤ ਮਿਹਨਤ ਕੀਤੀ ਆ। ਗਰਾਊਂਡ ਲੈਵਲ ਤੇ ਹਰੇਕ ਜਗ੍ਹਾ ਜਿੱਥੇ ਜਿੱਥੇ ਪਾਰਟੀ ਨੇ ਉਹਨਾਂ ਦੀ ਡਿਊਟੀ ਲਗਾਈ ਔਰ ਜਿੱਦਾਂ ਪਾਰਟੀ ਨੇ ਹੁਕਮ ਕੀਤਾ ਉਦਾਂ ਹੀ ਨਿਭਾਈ ਔਰ ਪਾਰਟੀ ਨੇ ਵੀ ਉਹਨਾਂ ਨੂੰ ਬਹੁਤ ਵੱਡਾ ਮਾਣ ਦਿੱਤਾ। ਅੱਜ ਉਹ ਫਗਵਾੜੇ ਦੀ ਜਿਹੜੀ ਇੰਪਰੂਵਮੈਂਟ ਟਰਸਟ ਆ, ਉਹਦਾ ਚੇਅਰਮੈਨ ਬਣਾਇਆ। ਉਹਨਾਂ ਦਾ ਨਾਂ ਤਾਂ ਵੈਸੇ ਪਹਿਲਾਂ ਵੀ ਇੱਥੇ ਕਾਫੀ ਵੱਡਾ, ਕਿਉਂਕਿ ਹਰ ਕੋਈ ਉਹਨਾਂ ਨੂੰ ਜਾਣਦਾ ਔਰ ਪਹਿਲਾਂ ਇਲੈਕਸ਼ਨ ਵੀ ਲੜ ਚੁੱਕੇ ਆ। ਅੱਜ ਮੈਂ ਉਹਨਾਂ ਨੂੰ ਜਿਹੜਾ ਇਹ ਮਾਣ ਮਿਲਿਆ, ਉਹਦੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਜਿੰਨੇ ਵੀ ਸਾਡੇ ਇੱਥੇ ਸਾਥੀ।
ਡਾਕਟਰ ਰਵਜੋਤ ਜੀ, ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਪ੍ਰਧਾਨ ਤੇ ਐਮਐਲਏ ਸਾਹਿਬ ਕੁਲਵੰਤ ਸਿੰਘ ਪੰਡੋਰੀ ਜੀ, ਸਾਡੇ ਇਸ ਲੋਕ ਸਭਾ ਹੁਸ਼ਿਆਰਪੁਰ ਦੇ ਇੰਚਾਰਜ ਤੇ ਪੰਜਾਬ ਦੇ ਚੇਅਰਮੈਨ ਡਾਕਟਰ ਹਰਮਿੰਦਰ ਬਖਸ਼ੀ ਜੀ, ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ ਪਾਵਲਾ ਜੀ ਤੇ ਪਾਰਟੀ ਦੇ ਫਾਊਂਡਰ ਮੈਂਬਰਾਂ ਦੇ ਵਿੱਚੋਂ ਬਹੁਤ ਹੀ ਮਿਹਨਤ ਕਰਨ ਵਾਲੇ ਤੇ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ, chairman district planning board madam Lalit Saklani ji, Virk ਸਾਹਿਬ, ਸਮੁੱਚੀ ਸਾਰੀ ਟੀਮ, ਮਾਰਕੀਟ ਕਮੇਟੀ ਦੇ ਚੇਅਰਮੈਨ ਤਰਵਿੰਦਰ ਰਾਮ ਜੀ ਤੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ। ਉਹ ਪੰਜਾਬ ਦੇ ਲਈ, ਸਮਾਜ ਦੇ ਲਈ ਅਸੀਂ ਇਕੱਠਿਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਪੂਰੇ ਪੰਜਾਬ ਦੇ ਵਿੱਚ ਅਸੀਂ ਕੰਮ ਕਰਿਆ ਵੱਡੀ ਪੱਧਰ ਤੇ। ਇਸ ਤਰ੍ਹਾਂ ਦੇ ਜਿਹੜੇ ਸੰਘਰਸ਼ੀ ਸਾਥੀ, ਪੁਰਾਣੇ ਸਾਥੀ, ਜਦੋਂ ਉਹਨਾਂ ਦੀ ਕੋਈ ਅਚੀਵਮੈਂਟ ਹੁੰਦੀ ਆ, ਕੋਈ ਰੁਤਬਾ ਹਾਸਲ ਕਰਦੇ ਨੇ, ਤਾਂ ਉਦੋਂ ਖੁਸ਼ੀ ਹੁੰਦੀ ਆ ਤੇ ਅੱਜ ਉਹ ਖੁਸ਼ੀ ਸਾਂਝੀ ਕਰਨ ਲਈ ਤੁਹਾਡੇ 'ਚ ਪਹੁੰਚੇ ਆ। ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਆਮ ਆਦਮੀ ਪਾਰਟੀ ਦੇ ਹਿੱਸੇ ਆਇਆ ਕਿ ਆਮ ਆਦਮੀ ਪਾਰਟੀ ਨੇ ਜ਼ਮੀਨ ਤੇ ਕੰਮ ਕਰਨ ਵਾਲੇ ਲੋਕਾਂ ਨੂੰ, ਜ਼ਮੀਨ ਦੇ ਨਾਲ ਜੁੜੇ ਲੋਕਾਂ ਨੂੰ ਵੱਡੀਆਂ ਵੱਡੀਆਂ ਅਹੁਦੇਦਾਰੀਆਂ, ਵੱਡੀਆਂ ਵੱਡੀਆਂ ਚੇਅਰਮੈਨੀਆਂ ਬਖਸ਼ੀਆਂ ਨੇ। ਅੱਜ ਭਾਵੇਂ ਜਿਸ ਤਰ੍ਹਾਂ ਮੈਡਮ ਲਲਿਤ ਜੀ ਕਹਿ ਕੇ ਗਏ ਨੇ, ਤੁਸੀਂ ਵੀ ਇੱਕ ਵਰਕਰ ਦੇ ਤੌਰ ਤੇ ਸ਼ੁਰੂ ਕਰਿਆ, ਅੱਜ ਕੈਬਨਿਟ ਮਿਨਿਸਟਰ ਹੋ। ਇਸੇ ਤਰ੍ਹਾਂ ਸਾਰੇ ਸਾਥੀ, ਮੇਰਾ ਖਿਆਲ ਆ ਵੀ ਕੋਈ ਸੋਚ ਵੀ ਨਹੀਂ ਸਕਦਾ ਵੀ ਜਿਹੜਾ ਮੇਰੇ ਵਰਗਾ ਪੰਜਾਬ ਦਾ ਚੇਅਰਮੈਨ ਅੱਜ ਬਣਿਆ, ਅੱਜ ਚੰਡੀਗੜ੍ਹ ਦੇ ਵਿੱਚ ਦਫ਼ਤਰ ਦੇ ਵਿੱਚ ਬੈਠਾ, ਤਾਂ ਉਹ ਆਮ ਆਦਮੀ ਪਾਰਟੀ ਦੀ ਦੇਣ ਆ, ਜਿਹੜਾ ਉਹਨਾਂ ਨੂੰ ਇੱਕ ਪਲੇਟਫਾਰਮ ਜਿਹੜਾ ਸਰਕਾਰ ਦੇ ਵਿੱਚ ਪਹਿਲੀ ਵਾਰੀ ਮਿਲਿਆ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਕਪੁਰ, ਬਾਪੂ ਰਾਮਪਾਲ ਮਲਕਪੁਰ, ਸਿਰਾਜ ਅਲੀ, ਪੰਡਿਤ ਅਨਿਲ ਸ਼ਰਮਾ, ਪਲਵਿੰਦਰ ਜਮਾਲਪੁਰੀ, ਮੱਖਣ ਸਿੰਘ, ਮੋਨਿਕਾ
ਪਹੁੰਚੇ ਨੇ। ਨਾਮ ਸਾਰਿਆਂ ਦੇ ਤੁਸੀਂ ਸੁਣ ਹੀ ਲਏ। ਸਾਡੇ ਪਾਰਟੀ ਦੇ ਦਰਜਾ ਬਦਰਜਾ ਚੇਅਰਮੈਨ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ, ਜਿੰਨੇ ਵੀ ਪਾਰਟੀ ਦੇ ਆਗੂ ਸਾਹਿਬਾਨ ਆਏ ਨੇ, ਪ੍ਰੈਸ ਵਾਲੇ ਵੀਰ ਆਏ ਨੇ, ਮੇਰੇ ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਸਾਰੇ ਹੀ ਵੀਰ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਨ ਲੱਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਵੀਰੋ, ਅੱਜ ਦੇ ਦਿਨ ਦੇ ਉੱਪਰ ਆਪਾਂ ਜਰਨੈਲ ਸਿੰਘ ਜੀ ਨੇ ਜਿਹੜੇ ਲੰਮੇ ਸਮੇਂ ਦੇ ਉੱਪਰ ਆਪਣੀ ਘਾਲਣਾ ਘਾਲੀ, ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕੀਤੀ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਸਫਲ ਹੋਏ ਨੇ। ਮੈਂ ਤਾਂ ਪ੍ਰਮਾਤਮਾ ਅੱਗੇ ਇੱਕ ਹੀ ਅਰਦਾਸ ਕਰਦਾ, ਜਦੋਂ ਇਹ ਅਹੁਦੇ ਮਿਲ ਜਾਂਦੇ ਆ ਤੇ ਉਦੋਂ ਮਨੁੱਖ ਨੂੰ ਬਹੁਤ ਸੋਚ ਸਮਝ ਕੇ ਚੱਲਣਾ ਪੈਂਦਾ ਉਸ ਦਿਨ ਤੋਂ। ਜਦੋਂ ਕੁਰਸੀ ਮਿਲ ਜਾਂਦੀ ਹੈ ਨਾ ਕੋਈ ਵੀ, ਭਾਵੇਂ ਸਰਪੰਚ ਹੋਵੇ, ਭਾਵੇਂ ਕੋਈ ਹੋਰ ਜ਼ਿੰਮੇਵਾਰੀ ਹੋਵੇ, ਫਿਰ ਬਹੁਤ ਹੀ ਸੋਚ ਸਮਝ ਕੇ ਚੱਲਣਾ ਪੈਂਦਾ। ਪਹਿਲਾਂ ਪਿੰਡ ਦਾ ਸਰਪੰਚ ਬਣਦਾ, ਮੈਨੂੰ ਮਾਫ ਕਰਨਾ, ਸਰਪੰਚ ਪਿੰਡ ਦਾ ਢੱਕਣ ਹੁੰਦਾ ਕਹਿੰਦੇ। ਜੇ ਨਾ ਕਿਤੇ ਉਸ ਮਾੜਾ ਜਿਹਾ ਢੱਕਣ ਚੱਕਿਆ ਜਾਵੇ, ਉਹ ਪਿੰਡ ਦਾ ਸਾਰਾ ਕੁਝ ਨੰਗਾ ਹੋ ਜਾਂਦਾ। ਜਿਹੜਾ ਸਿਆਣਾ ਸਰਪੰਚ ਹੁੰਦਾ, ਉਹ ਕਦੇ ਵੀ ਭਾਫ ਨਹੀਂ ਬਾਹਰ ਨਿਕਲਣ ਦਿੰਦਾ ਪਿੰਡ ਦੀ। ਉਹ ਸਾਰੇ ਮਸਲੇ, ਸਾਰੇ ਝਗੜੇ ਆਪਦੇ ਅੰਦਰ ਹੀ ਨਿਬੇੜਦਾ, ਉਹਨੂੰ ਸਿਆਣਾ ਸਰਪੰਚ ਕਿਹਾ ਜਾਂਦਾ। ਇਸ ਕਰਕੇ ਭਾਵੇਂ ਕੋਈ ਵੀ ਕਿਸੇ ਵੀ ਅਹੁਦੇ ਉੱਤੇ ਹੈਗਾ, ਇਹ ਬਹੁਤ ਜ਼ਿੰਮੇਵਾਰੀ ਨਾਲ ਨਿਭਾਉਣਾ ਪੈਂਦਾ। ਮੈਂ
ਇਮਾਨਦਾਰ ਲੋਕ, ਜਿੰਨਾ ਵੀ ਇਹਨਾਂ ਦਾ ਧੰਨਵਾਦ ਕਰ ਲਈਏ ਬਹੁਤ ਘੱਟ ਆ। ਔਰ ਮੈਂ ਇਸ ਤੋਂ ਬਾਅਦ
ਮੁਬਾਰਕ ਪਲ ਤੇ ਮੈਂ ਕਹੂੰਗਾ ਕਿ ਸਾਡੇ ਮੁਬਾਰਕ ਸਾਥੀ ਜਰਨੈਲ ਨੰਗਲ ਜੀ ਦਾ ਜੋ ਅੱਜ ਤਾਜਪੋਸ਼ੀ ਹੋਣ ਲਈ ਅੱਜ ਸਾਰੀ ਸੰਗਤ ਇਕੱਠੀ ਹੋਈ ਆ, ਮੇਰੇ ਨਾਲ ਮੇਰੇ ਮੰਚ ਤੇ ਬਿਰਾਜਮਾਨ ਸਾਡੇ ਵਿਧਾਨ ਸਭਾ ਦੇ ਸਾਥੀ ਐਮਐਲਏ ਕੁਲਵੰਤ ਪੰਡੋਰੀ ਜੀ, ਸਾਡੇ ਚੇਅਰਮੈਨ ਸਾਹਿਬ, ਸਾਡੇ ਸੰਗਠਨ ਦੇ ਸਾਥੀ ਤੇ ਮੇਰੇ ਸਾਹਮਣੇ ਗੁਰੂ ਦੀ ਪਿਆਰੀ ਰੱਬ ਰੂਪੀ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਾਰਟੀ ਵੱਲੋਂ ਇੰਪਰੂਵਮੈਂਟ ਟਰਸਟ ਫਗਵਾੜੇ ਦੀ ਜਿਹੜੀ ਚੇਅਰਮੈਨੀ ਦੀ ਕੁਰਸੀ ਦਿੱਤੀ ਆ, ਅਸੀਂ ਉਹਨਾਂ ਨੂੰ ਉਸ ਤੇ ਬਿਠਾਉਣ ਲਈ ਅੱਜ ਆਏ ਆ, ਅਸ਼ੀਰਵਾਦ ਦੇਣ ਆਏ ਆ, ਪਿਆਰ ਦੇਣ ਆਏ ਆ। ਤੇ ਸਾਡੇ ਸਾਰਿਆਂ ਲਈ ਇਹ ਬੜੀ ਇਹ ਖੁਸ਼ੀ ਵਾਲੀ ਗੱਲ ਆ, ਮਾਣ ਵਾਲੀ ਗੱਲ ਆ। ਖਾਸ ਕਰਕੇ ਮੈਂ ਕਹੂੰਗਾ ਕਿ ਇਹੋ ਚੇਅਰਮੈਨੀਆਂ, ਇਹੋ ਐਮਐਲਏ ਦੀਆਂ ਟਿਕਟਾਂ ਦੇ ਇਹੋ ਜਿਹੇ ਮੰਤਰੀ ਬਣਨੇ, ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਮੁਮਕਿਨ ਹੈਗਾ, ਔਰ ਕਿਤੇ ਨਹੀਂ ਹੋ ਸਕਦਾ। ਮੈਂ ਖੁਦ ਗਵਾਹ ਆ, ਜਿੰਨੇ ਵੀ ਸਾਡੇ ਚੇਅਰਮੈਨ ਬੈਠੇ ਨੇ ਮੰਚ ਤੇ, ਉਹ ਸਾਰੇ ਗਵਾਹ ਨੇ। ਸਾਡੇ ਐਮਐਲਏ ਸਾਹਿਬਾਨ ਕੁਲਵੰਤ ਜੀ, ਉਹਨਾਂ ਨੇ ਦੋ ਵਾਰੀ ਇਲੈਕਸ਼ਨ ਲੜੀ ਆ ਮਹਿਲ ਕਲਾਂ ਤੋਂ, ਉਹ ਖੁਦ ਗਵਾਹ ਨੇ ਕਿ ਇੱਕ ਨਿੱਕਾ ਪੈਸਾ ਵੀ ਅਸੀਂ ਪਾਰਟੀ ਨੂੰ ਦਿੱਤਾ ਹੋਵੇ ਚੇਅਰਮੈਨੀ ਲੈਣ ਲਈ ਜਾਂ ਇਲੈਕਸ਼ਨ ਲੜਨ ਲਈ। ਸੋ ਇਹ ਇਮਾਨਦਾਰਾਂ ਦੀ ਪਾਰਟੀ ਆ। ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਜ਼ਮੀਨ ਤੇ ਕੰਮ ਕਰਦੇ ਨੇ, ਲੰਬੀ ਦੇਰ ਤੋਂ ਤੁਰੇ ਹੋਏ ਨੇ ਪਾਰਟੀ ਦੀ ਬਿਹਤਰੀ ਲਈ, ਪਾਰਟੀ ਦੇ ਲਈ ਵਡਿਆਈ ਲਈ, ਉਹਨਾਂ ਨੂੰ ਸਨਮਾਨ ਕਰ ਰਹੀ ਆ। ਸੋ ਅੱਜ ਮੈਂ ਆਪਣੇ ਵੱਲੋਂ ਪਾਰਟੀ ਹਾਈ
ਕੋਈ ਨਹੀਂ ਲੈਂਦਾ, ਲੇਕਿਨ ਪਾਰਟੀ ਜਿਹੜੀ ਜਿਨ੍ਹਾਂ ਦੇ ਸਿਰ ਤੇ ਟਿਕੀ ਹੋਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵਰਕਰ ਸਾਹਿਬਾਨ, ਜਿਹੜੇ ਹਰ ਵਕਤ ਇੱਥੇ ਤਿਆਰ ਬਰ ਤਿਆਰ ਰਹਿੰਦੇ ਨੇ ਜਦੋਂ ਵੀ ਕਿਤੇ ਆਵਾਜ਼ ਮਾਰੀਏ। ਔਰ ਮੈਂ ਇੱਕ ਬੇਨਤੀ ਕਰਦਾ ਡਾਕਟਰ ਸਾਹਿਬ, ਨਹੀਂ ਜੀ, ਮੈਂ ਚਲੋ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਸਤਿਕਾਰਯੋਗ ਵੱਡੇ ਵੀਰ ਮੇਅਰ ਰਾਮਪਾਲ ਉੱਪਲ ਜੀ, ਉਹ ਵੀ ਪਹੁੰਚੇ ਨੇ। ਸਾਡੇ ਸਤਿਕਾਰਯੋਗ ਬਜ਼ੁਰਗ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਉਹ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਹੋਰ ਵੀ ਸਾਡੇ ਪਾਰਟੀ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ। ਆਜੋ ਆਜੋ ਜੀ।
ਆ ਰਹੇ ਜੀ, ਇੱਕ ਮਿੰਟ
ਖੜ ਜਾਓ ਉਰੇ ਹੁਣ।
ਟੀਮ ਬਣਦੀ ਨਾ ਇਹਨਾਂ ਦੀ ਐਮਪੀ।
ਮੈਂ ਬਸ ਬਾਕੀ ਸਾਰੇ ਬੋਲ ਗਏ, ਮੈਂ ਸਰ ਧੰਨਵਾਦ ਕਿੱਧਰ ਹੋਣਾ?
ਹਾਂਜੀ ਹਾਂਜੀ
ਬਸ ਅੰਦਰ ਹੀ ਚੱਲੀਏ, ਅੰਦਰ ਹੀ।
ਲੱਗਾ, ਕਹਿੰਦਾ ਠੀਕ ਹੈ ਪਾਪਾ। ਮੈਂ ਕਿਹਾ ਚੱਲ ਫਿਰ ਸਿੰਮਾਂ ਕੱਢ ਕੇ ਇੱਕ ਵਾਰੇ ਡਾਟਾ ਚੇਂਜ ਕਰ ਲਾ। ਇਹ ਦਸ ਵਜੇ ਵਿੱਚੋਂ ਸਿਮ ਕੱਢੀਆਂ, ਫੋਨ ਬੰਦ ਹੋ ਗਿਆ, ਇਹ ਡਾਟਾ ਟ੍ਰਾਂਸਫਰ ਕਰਨ ਲੱਗ ਪਿਆ। ਦੋ ਕੁ ਘੰਟੇ ਫੋਨ ਬੰਦ ਰਿਹਾ, ਅਸੀਂ ਆਪਣਾ ਕੰਮ ਕਰ ਰਹੇ ਸੀ। ਜਦੋਂ ਬਾਰਾਂ ਵਜੇ ਦੁਬਾਰਾ ਫੋਨ ਔਨ ਕੀਤਾ ਤਾਂ ਪਹਿਲੀ ਕਾਲ ਮੈਨੂੰ ਆਈ ਕਿਸੇ ਦੀ, ਬਈ ਭਾਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ। ਮੈਂ ਕਿਹਾ ਜੀ ਕਾਹਦੀਆਂ ਦੇਣ ਲੱਗੇ? ਕਹਿੰਦਾ ਜੀ ਤੁਹਾਨੂੰ ਚੇਅਰਮੈਨ ਲਗਾਤਾ। ਮੈਂ ਕਿਹਾ ਜੀ ਕਿਹਨੇ ਲਗਾਤਾ, ਮੈਨੂੰ ਨਹੀਂ ਪਤਾ। ਕਹਿੰਦੇ ਜੀ ਸੀਐਮ ਸਾਹਿਬ ਨੇ ਆਪਣੇ ਪੇਜ ਤੋਂ ਪਾਇਆ। ਮੈਂ ਕਿਹਾ ਜੀ ਮੈਂ ਦੇਖਿਆ ਨਹੀਂ। ਤੇ ਕਹਿੰਦੇ ਨਾ, ਮੈਂ ਹਜੇ ਫੋਨ ਕੱਟਿਆ, ਉਹਨੇ ਨਾਲ ਹੀ ਉਹ ਜਿਹੜਾ ਲਿਸਟ ਸੀ ਮੈਨੂੰ ਸੈਂਡ ਕਰ ਦਿੱਤੀ। ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਨਹੀਂ ਪਤਾ, ਇਹ ਸੁਣਦੇ ਸੀ ਤੇ ਘਰ ਬੈਠਿਆਂ ਨੂੰ ਚੇਅਰਮੈਨ ਲਗਾਤਾ। ਮੈਂ ਘਰੇ ਹੀ ਬੈਠਾ ਸੀਗਾ, ਪਾਰਟੀ ਉਦਾਂ ਜਿੱਥੇ ਕੰਮ ਦਿੰਦੀ ਸੀ ਕਰੀ ਜਾਂਦੇ ਸੀਗੇ, ਜਿੱਥੇ ਡਿਊਟੀ ਲਗਾਉਂਦੀ ਸੀ ਜਾਈ ਜਾਂਦੇ ਸੀ, ਲੇਕਿਨ ਮੈਨੂੰ ਨਹੀਂ ਪਤਾ, ਮੈਂ ਨਹੀਂ ਕਿਸੇ ਕੋਲ ਸਿਫਾਰਿਸ਼ ਲੈ ਕੇ ਗਿਆ, ਮੈਨੂੰ ਨਹੀਂ, ਉਹਨਾਂ ਨੇ ਆਪ ਹੀ ਦੇਖਿਆ ਵੀ ਬੰਦਾ ਕੰਮ ਕਰਦਾ ਆ, ਉਹਨਾਂ ਨੇ ਆਪ ਹੀ ਦੇਖਿਆ ਵੀ ਬੰਦਾ ਮਿਹਨਤੀ ਆ, ਉਹਨਾਂ ਨੇ ਆਪ ਹੀ ਦੇਖਿਆ ਵੀ ਇਹ ਜ਼ਿੰਮੇਵਾਰੀ ਨਿਭਾ ਸਕਦਾ ਆ, ਤੇ ਉਹਨਾਂ ਨੇ ਆਪ ਹੀ ਮੇਰਾ ਲਿਸਟ ਵਿੱਚ ਨਾਮ ਪਾਤਾ। ਮੈਂ ਇਸ ਗੱਲ ਲਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਔਰ ਸਾਡੇ ਲੋਕਲ ਬਾਡੀ ਮਿਨਿਸਟਰ ਮੇਰੇ ਵੱਡੇ ਵੀਰ ਡਾਕਟਰ ਰਵਜੋਤ ਸਿੰਘ ਜੀ ਦਾ, ਔਰ ਬਾਕੀ ਸਾਰੀ ਸਮੁੱਚੀ ਟੀਮ ਦਾ, ਸਾਡੇ ਕੁਲਵੰਤ ਸਿੰਘ ਪੰਡੋਰੀ ਜੀ ਦਾ, ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਸਾਥੀ ਕਿਸਾਨ ਆਗੂ ਵੀ ਪਹੁੰਚ ਗਏ ਹੁਣ ਤਾਂ ਜੀ। ਇਹ ਸਾਡੇ ਦੁਆਬੇ ਦੇ ਕਿਸਾਨ ਆਗੂ ਨੇ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਇਹਨਾਂ ਨੇ ਬੜਾ ਸਾਥ ਦਿੱਤਾ, ਹਮੇਸ਼ਾ ਹੀ ਮੇਰੇ ਮੋਢਿਆਂ ਤੇ ਹੱਥ ਰੱਖਿਆ। ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਕਿਉਂਕਿ ਡਾਕਟਰ ਸਾਹਿਬ ਨੇ ਆਪਣੇ ਜਿਹੜਾ ਆਸ਼ੀਰਵਾਦ ਦਿੱਤਾ, ਆਪਾਂ ਇਸ ਤੋਂ ਬਾਅਦ ਜਾਣਾ, ਲੇਕਿਨ ਸਾਡੇ ਵਿੱਚ ਸਾਡੇ member of parliament doctor Rajkumar Chabbewal ji ਪਹੁੰਚੇ ਆ। ਮੈਂ ਉਹਨਾਂ ਨੂੰ ਬੇਨਤੀ ਕਰਾਂ ਦੋ ਮਿੰਟ ਵਾਸਤੇ ਭਾਵੇਂ ਆਸ਼ੀਰਵਾਦ
ਛੋਟੇ ਵੀਰ ਤੇ ਸਾਡੇ ਕੈਬਨਿਟ ਮਿਨਿਸਟਰ ਪੰਜਾਬ ਡਾਕਟਰ ਰਵਜੋਤ ਜੀ ਔਰ ਸਾਡੇ ਇਸ ਹਲਕੇ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਵਾਹਿਗੁਰੂ ਦੀ ਅਪਾਰ ਕਿਰਪਾ ਹੈ। ਅੱਜ ਮੇਰਾ ਛੋਟਾ ਵੀਰ ਜਰਨੈਲ ਨੰਗਲ ਜੀ, ਅੱਜ ਉਹਨਾਂ ਦੀ ਤਾਜਪੋਸ਼ੀ ਹੈ ਔਰ ਸਾਡੇ ਅੱਜ ਚੇਅਰਮੈਨ ਬਣੇ ਆ। ਉਹਨਾਂ ਨੂੰ ਚੇਅਰਮੈਨ ਬਣਨ ਤੇ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਔਰ ਤਾਜਪੋਸ਼ੀ ਲਈ ਜਿੰਨੀ ਵੀ ਲੀਡਰਸ਼ਿਪ ਆਈ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਜਰਨੈਲ ਨੰਗਲ ਜੀ ਨੂੰ ਜਿੱਥੇ ਤੱਕ ਜਾਣਦਾ ਹਾਂ, ਜਰਨੈਲ ਨੰਗਲ ਜੀ ਬਹੁਤ ਹੀ ਮਿਹਨਤੀ, ਔਰ ਮੈਂ ਉਹਨਾਂ ਨੂੰ ਨਜ਼ਦੀਕ ਤੋਂ ਵੀ ਜਾਣਦਾ, ਦੂਰ ਤੋਂ ਵੀ ਜਾਣਦਾ ਤੇ ਕਿੰਨੇ ਮਿਹਨਤੀ ਨੇ ਇਹ ਵੀ ਭਲੀ ਭਾਂਤੀ ਜਾਣੂ ਹੈ। ਸੋ ਜਰਨੈਲ ਨੰਗਲ ਜੀ, ਮੈਂ ਨੰਗਲ ਸਾਹਿਬ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਮਿਹਨਤ ਨੂੰ ਬੂਰ ਕਿਤੇ ਪੈ ਸਕਦਾ ਹੈ ਤੇ ਉਹ ਆਮ ਆਦਮੀ ਪਾਰਟੀ 'ਚ ਪੈ ਸਕਦਾ। ਸੋ ਮੈਂ ਬਹੁਤ ਹੀ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਸੁਪਰੀਮੋ, ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ।
ਹਾਰ ਦਿਓ, ਹਾਰ ਦਿਓ, ਹਾਰ ਦਿਓ, ਹਾਰ ਦਿਓ, ਹਾਰ ਦਿਓ ਜੀ, ਹਾਰ ਹਾਰ। ਭਾਜੀ ਸਾਹਮਣੇ ਸਾਰੇ ਨੇ, ਯੈਸ। ਹਾਂਜੀ ਭਾਈ ਸਾਹਮਣੇ, ਭਾਈ ਸਾਹਮਣੇ ਸਾਰੇ ਨੇ ਜੀ।
ਡਾਕਟਰ ਸਾਹਿਬ ਸਾਹਮਣੇ, ਡਾਕਟਰ ਸਾਹਿਬ ਸਾਹਮਣੇ।
ਆ ਲਓ ਜੀ,
ਹਾਂਜੀ।
ਲਓ ਜੀ, ਲਓ ਜੀ, ਲਓ ਜੀ, ਕਰਾਓ ਜੀ, ਬਹੁਤ ਬਹੁਤ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਹਾਂਜੀ, ਇੱਧਰ ਸਾਹਮਣੇ ਜੀ।
ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ
ਥੱਲੇ ਰੱਖੋ ਜੱਗ ਪਾਣੀ।
ਆ ਜਾਓ ਯਾਰ, ਬਾਈਟ ਕਰ ਲਓ।
ਦਾ ਸਮਾਂ ਆ। ਸਾਡੇ ਸ਼ੁਰੂ ਤੋਂ ਮਿਸ਼ਨਰੀ ਸਾਥੀ, ਮਿਹਨਤੀ ਵਰਕਰ, ਮਿਹਨਤੀ ਵਲੰਟੀਅਰ ਹਲਕਾ ਫਗਵਾੜਾ ਤੋਂ, ਜਿਹੜਾ ਕਿ ਪਾਰਟੀ ਨੇ ਇੱਕ ਚੇਅਰਮੈਨੀ ਇੰਪਰੂਵਮੈਂਟ ਫਗਵਾੜੇ ਦੇ ਕੇ ਨਵਾਜਿਆ ਹੈ। ਮੈਂ ਆਪਣੇ ਵੱਲੋਂ, ਆਪਣੇ ਮਹਿਕਮੇ ਵੱਲੋਂ ਨੈਸ਼ਨਲ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਅਮਨ ਅਰੋੜਾ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸ਼ੈਰੀ ਕਲਸੀ ਦਾ, ਸਾਰੇ ਸੰਗਠਨ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਉਹਨਾਂ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਵਧਾਈ ਵੀ ਦਿੰਦਾ ਹਾਂ ਕਿ ਵਾਕਈ ਜੇ ਕਿਸੇ ਪਾਰਟੀ 'ਚ ਇਮਾਨਦਾਰੀ, ਮਿਹਨਤ ਦਾ ਮੁੱਲ ਪੈਂਦਾ ਤਾਂ ਆਮ ਆਦਮੀ ਪਾਰਟੀ ਦਾ ਮੁੱਲ ਮੁੱਲ ਪੈਂਦਾ। ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਜਰਨੈਲ ਨੰਗਲ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਪੂਰੀ ਫਗਵਾੜਾ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਜੀ ਸਾਹਮਣੇ। ਹਾਂਜੀ ਰਜਪਾਲ ਜੀ, ਇੱਥੇ ਰਜਪਾਲ ਜੀ, ਰਜਪਾਲ ਜੀ ਸਾਹਮਣੇ ਭਾਜੀ।
ਲਓ ਜੀ, ਲਓ।
ਹਾਂਜੀ ਡਾਕਟਰ ਸਾਹਿਬ ਸਾਹਮਣੇ ਪਲੀਜ਼।
ਲਓ ਜੀ, ਲਓ।
ਹਾਂਜੀ ਸਰ, ਹਾਂਜੀ ਸਰ, ਭਾਜੀ ਥੱਲੇ ਕਰ ਲਓ ਥੋੜਾ ਜਿਹਾ।
ਅੱਜ ਅੱਜ ਦੇ ਇਹ ਜਿਹੜਾ ਇਹ ਅਹੁਦਾ ਸੰਭਾਲ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਮੈਂ ਇਸ ਅਹੁਦੇ ਨੂੰ ਸੰਭਾਲ ਰਿਹਾ। ਔਰ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਲੋਕ ਸਭਾ ਦੇ ਮੈਂਬਰ ਜਿਹੜੇ ਇਸ ਹਲਕੇ ਤੋਂ ਨੇ ਰਾਜਕੁਮਾਰ ਚੱਬੇਵਾਲ ਜੀ ਦਾ, ਔਰ ਸਾਰੀ ਹਾਈ ਕਮਾਂਡ ਦੀ ਟੀਮ ਦਾ, ਸਾਡੇ ਐਸਸੀ ਵਿੰਗ ਦੇ ਪੰਜਾਬ ਦੇ ਪ੍ਰਧਾਨ ਸਾਡੇ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ, ਐਮਐਲਏ ਮਹਿਲ ਕਲਾਂ ਤੋਂ, ਸਾਰੇ ਅੱਜ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਹੈ। ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਅੱਜ ਇਸ ਗੱਲ ਲਈ ਮਾਣ ਮਹਿਸੂਸ ਕਰਦਾ ਕਿ ਪਾਰਟੀ ਨੇ ਮੇਰੇ ਤੇ ਬਹੁਤ ਵੱਡਾ ਭਰੋਸਾ ਜਿਹੜਾ ਜਤਾਇਆ, ਕਿਉਂਕਿ ਮੈਂ ਘਰ ਬੈਠਾ ਸੀ, ਮੈਂ ਕੰਮ ਕਰ ਰਿਹਾ ਸੀ, ਪਾਰਟੀ ਨੇ ਜਿੱਥੇ ਮੇਰੀ ਜ਼ਿੰਮੇਵਾਰੀ ਲਗਾਉਂਦੇ ਸੀ ਮੈਂ ਉੱਥੇ ਚਲਿਆ ਜਾਂਦਾ ਸੀ, ਲੇਕਿਨ ਕੋਈ ਡਿਮਾਂਡ ਨਹੀਂ ਸੀ ਰੱਖੀ। ਪਾਰਟੀ ਨੇ ਆਪ ਹੀ ਦੇਖਿਆ ਕਿ ਮਿਹਨਤ ਕਰ ਰਿਹਾ ਜਾਂ ਇਮਾਨਦਾਰੀ ਨਾਲ ਕਰ ਰਿਹਾ, ਜੋ ਵੀ ਉਹਨਾਂ ਨੇ ਮੇਰੇ ਵਿੱਚ ਕੁਆਲਿਟੀ ਦੇਖੀ, ਮੇਰੇ ਤੇ ਭਰੋਸਾ ਜਤਾਇਆ। ਘਰ ਬੈਠੇ ਨੂੰ ਫੋਨ ਆਇਆ ਬਈ ਤੈਨੂੰ ਚੇਅਰਮੈਨ ਲਗਾਤਾ ਆ। ਔਰ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਕਿਸੇ ਨੂੰ ਇਦਾਂ ਘਰ ਬੈਠੇ ਨੂੰ, ਕਿਉਂਕਿ ਮੇਰਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈਗਾ, ਨਾ ਮੇਰੀਆਂ ਕੋਈ, ਮੇਰੇ ਇਦਾਂ ਦੇ ਭਰਾ ਨੇ ਜਿਹੜੇ ਇਸ ਸਟਰਗਲ ਕਰਦੇ ਨੂੰ ਦੇਖਦੇ ਨੇ, ਇਹਨਾਂ ਦੇ ਯਤਨਾਂ ਸਦਕਾ ਅੱਜ ਮੈਂ ਇੱਥੇ ਪਹੁੰਚਿਆ ਹਾਂ। ਸੋ ਇਸ ਕਰਕੇ ਮੈਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਜਤਾਇਆ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਯਕੀਨ ਕੀਤਾ, ਮੈਂ ਉਸ ਭਰੋਸੇ ਨੂੰ ਟੁੱਟਣ ਨਹੀਂ ਦੇਵਾਂਗਾ, ਉਸ ਭਰੋਸੇ ਦੇ ਉੱਤੇ ਖਰਾ ਉਤਰਾਂਗਾ। ਔਰ ਇੰਪਰੂਵਮੈਂਟ ਟਰਸਟ ਫਗਵਾੜਾ, ਜਿਹਦੇ ਵਿੱਚ ਲਗਭਗ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਕੋਈ ਡਿਵੈਲਪਮੈਂਟ ਜ਼ਿਆਦਾ ਨਹੀਂ ਹੋਈ, ਤਾਂ ਮੈਂ ਕੋਸ਼ਿਸ਼ ਕਰਾਂਗਾ ਕਿ ਲੋਕਾਂ ਦੀ ਆਸ ਉਮੀਦ ਜਿਹੜੀ ਇੰਪਰੂਵਮੈਂਟ ਟਰਸਟ ਤੋਂ ਹੈ, ਉਹਨਾਂ ਦੀ ਆਸ ਉਮੀਦ ਨੂੰ ਵੀ ਪੂਰਾ ਕਰਾਂ ਔਰ ਟਰਸਟ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਉਹ ਵਧੀਆ ਮੁਕਾਮ ਤੇ ਪਹੁੰਚਾਵਾਂ। ਇਹੀ ਜਿਹੜੀ ਆ ਸਾਡੀ ਪਹਿਲ ਹੋਏਗੀ ਔਰ ਸਾਰਿਆਂ ਦਾ ਕੰਮ ਜਿਹੜਾ ਉਹ ਪਹਿਲ ਦੇ ਆਧਾਰ ਤੇ ਨਿਰਪੱਖਤਾ ਦੇ ਨਾਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਵੀਰੇ ਵੀਰੇ ਪਿੱਛੇ ਆਇਓ, ਵੀਰੇ ਪਿੱਛੇ ਆਇਓ ਯਾਰ, ਫੈਨ ਦੀ ਫੋਟੋ ਕਰ ਲੈਂਦੇ, ਪਿੱਛੇ ਆਇਓ ਯਾਰ।
ਬਹੁਤ ਬਹੁਤ ਵਧਾਈ ਜੀ, ਮੁਬਾਰਕਬਾਦ।
ਹੁਣ ਵਧਾਈਆਂ ਹੋਣ।